ਮੰਮੀ ਡੈਡੀ ਦਾ ਤਲਾਕ ਹੋਇਆਂ ਸਤਾਰਾਂ ਸਾਲ ਹੋ ਗਏ ਸੀ। ਉਸ ਤੋਂ ਬਾਅਦ ਮੈਂ ਆਪਣੇ ਪਿਤਾ ਨੂੰ ਨਹੀਂ ਦੇਖਿਆ। ਸ਼ਗਨ ਦੇ ਮਨ ਵਿੱਚ ਵਾਰ-ਵਾਰ ਇੱਕ ਹੀ ਸਵਾਲ ਆ ਰਿਹਾ ਸੀ, ਉਹ ਸੀ ਉਸ ਦੇ ਭਰਾ ਦਾ ਖੱਤ। ਆਖਰ ਇੰਨੇ ਸਾਲਾਂ ਬਾਅਦ ਅਜਿਹਾ ਕੀ ਹੋ ਗਿਆ ਸੀ ਜੋ ਉਸ ਦੇ ਭਰਾ ਨੇ ਸ਼ਗਨ ਤੇ ਉਸ ਦੀ ਮੰਮੀ ਨੂੰ ਪਿੰਡ ਬੁਲਾਇਆ ਸੀ? ਭਰਾ ਨੇ ਖੱਤ ਵਿੱਚ ਲਿਖਿਆ ਸੀ ਕਿ ਕੁਝ ਹੈ ਪਿੰਡ ਵਿੱਚ ਜਿਸ ਦੇ ਲਈ ਮੇਰਾ ਉੱਥੇ ਜਾਣਾ ਬਹੁਤ ਜ਼ਰੂਰੀ ਹੈ। ਕੀ ਹੈ ਉਹ? ਆਖਰ ਕੀ ਗੱਲ ਹੈ? ਭਰਾ ਨੇ ਸਾਨੂੰ ਇੱਥੇ ਬੁਲਾਇਆ ਕਿਉਂ ਆ? ਜਿਵੇਂ ਹੀ ਸ਼ਗਨ ਆਪਣੀ ਮੰਮੀ ਦੇ ਨਾਲ ਪਿੰਡ ਪਹੁੰਚਦੀ ਹੈ ਤਾਂ ਉੱਥੋਂ ਦੀ ਸੱਚਾਈ ਜਾਣ ਕੇ ਉਸ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ। ਆਓ ਜਾਣੀਏ ਅੱਗੇ ਦੀ ਕਹਾਣੀ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਇਹ ਵੀਡੀਓ ਚੰਗੀ ਲੱਗੇ ਇੱਕ ਲਾਈਕ ਵੀ ਕਰਿਓ ਤੇ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਅੱਜ ਕੱਲ੍ਹ ਦੇ ਪਤੀ ਪਤਨੀ ਦੇ ਲਈ ਇੱਕ ਬਹੁਤ ਵੱਡਾ ਸਬਕ ਹੈ। ਸੜਕਾਂ ਤੇ ਕਿਤੇ-ਕਿਤੇ ਜਦੋਂ ਟੋਏ ਆ ਜਾਂਦੇ ਤਾਂ ਸ਼ਗਨ ਅਚਾਨਕ ਆਪਣੇ ਖਿਆਲਾਂ ਤੋਂ ਬਾਹਰ ਆ ਜਾਂਦੀ, ਪਰ ਜਿਵੇਂ ਹੀ ਕਾਰ ਸਪੀਡ ਫੜਦੀ ਤਾਂ ਸ਼ਗਨ ਫਿਰ ਕਿਤੇ ਗੁਆਚ ਜਾਂਦੀ। ਉਸ ਦੇ ਮਨ ਵਿੱਚ ਅਨੇਕਾਂ ਸਵਾਲ ਆ ਜਾ ਰਹੇ ਸੀ। ਸਵਾਲਾਂ ਦੇ ਕਾਲੇ ਸੰਘਣੇ ਬੱਦਲ ਉਸ ਦੇ ਦਿਲ ਤੇ ਦਿਮਾਗ ਤੇ ਛਾ ਰਹੇ ਸਨ। ਆਖਰ ਉਹ ਸਤਾਰਾਂ ਸਾਲਾਂ ਬਾਅਦ ਆਪਣੇ ਪਿੰਡ ਜਾ ਰਹੀ ਸੀ ਜਿੱਥੇ ਉਸ ਦਾ ਜਨਮ ਹੋਇਆ ਸੀ। ਚਾਰ ਸਾਲ ਦੀ ਸੀ ਸ਼ਗਨ ਜਦੋਂ ਆਪਣੀ ਮਾਂ ਦੇ ਨਾਲ ਆਪਣੇ ਪਿੰਡੋਂ ਨਾਨਾ ਨਾਨੀ ਦੇ ਘਰ ਚੰਡੀਗੜ੍ਹ ਆ ਗਈ ਸੀ ਤੇ ਉਸ ਤੋਂ ਬਾਅਦ ਉਹ ਕਦੇ ਵਾਪਸ ਨਹੀਂ ਗਈ ਸੀ। ਮੰਮੀ ਡੈਡੀ ਦਾ ਤਲਾਕ ਹੋਏ ਵੀ ਸਤਾਰਾਂ ਸਾਲ ਹੋ ਗਏ ਸੀ। ਉਸ ਤੋਂ ਬਾਅਦ ਉਸਨੇ ਆਪਣੇ ਬਾਪ ਨੂੰ ਨਹੀਂ ਦੇਖਿਆ ਸੀ। ਸ਼ਗਨ ਦੇ ਮਨ ਵਿੱਚ ਵਾਰ-ਵਾਰ ਇੱਕ ਹੀ ਸਵਾਲ ਆ ਰਿਹਾ ਸੀ, ਆਖਰ ਉਸਦੇ ਭਰਾ ਦਾ ਖੱਤ ਉਸਦੇ ਘਰ ਕਿਉਂ ਆਇਆ ਸੀ? ਅਜਿਹਾ ਕੀ ਹੋ ਗਿਆ ਸੀ ਜੋ ਉਸਦੇ ਭਰਾ ਨੇ ਸ਼ਗਨ ਤੇ ਉਸਦੀ ਮਾਂ ਨੂੰ ਪਿੰਡ ਬੁਲਾਇਆ ਸੀ? ਮਨ ਵਿੱਚ ਆ ਰਹੇ ਇਹਨਾਂ ਸਾਰੇ ਸਵਾਲਾਂ ਦੇ ਦੌਰਾਨ ਸ਼ਗਨ ਨੇ ਨਾਲ ਬੈਠੀ ਆਪਣੀ ਮਾਂ ਵੱਲ ਦੇਖਿਆ। ਉਸਦੀ ਮਾਂ ਮਨਦੀਪ ਸੌਂ ਰਹੀ ਸੀ, ਇਸ ਲਈ ਸ਼ਗਨ ਨੇ ਉਹਨਾਂ ਨੂੰ ਜਗਾਇਆ ਨਹੀਂ ਤੇ ਉਸਨੇ ਵੀ ਖਿੜਕੀ ਤੋਂ ਬਾਹਰ ਦੇਖਦੇ ਹੋਏ ਆਪਣੀਆਂ ਅੱਖਾਂ ਬੰਦ ਕਰ ਲਈਆਂ। ਸ਼ਗਨ ਦੀ ਮਾਂ ਮਨਦੀਪ ਤੇ ਉਸਦੇ ਪਿਤਾ ਰਾਜਪ੍ਰੀਤ ਦੀ ਮੁਲਾਕਾਤ ਕਰੀਬ ਤੀਹ ਸਾਲ ਪਹਿਲਾਂ ਕਾਲਜ ਵਿੱਚ ਹੋਈ ਸੀ। ਰਾਜਪ੍ਰੀਤ ਮਲੋਟ ਦੇ ਇੱਕ ਪਿੰਡ ਤੋਂ ਸੀ ਤੇ ਗ੍ਰੈਜੂਏਸ਼ਨ ਕਰਨ ਦੇ ਲਈ ਚੰਡੀਗੜ੍ਹ ਆਇਆ ਸੀ, ਜਿੱਥੇ ਕਾਲਜ ਦੇ ਦੌਰਾਨ ਮਨਦੀਪ ਨਾਲ ਉਸ ਦੀ ਦੋਸਤੀ ਹੋਈ। ਮਨਦੀਪ ਚੰਡੀਗੜ੍ਹ ਦੀ ਹੀ ਸੀ, ਉੱਥੇ ਹੀ ਜੰਮੀ ਪਲੀ ਸੀ। ਰਾਜਪ੍ਰੀਤ ਦੇ ਨਾਲ ਦੋਸਤੀ ਕਰਨੀ ਉਸ ਨੂੰ ਵਧੀਆ ਲੱਗੀ। ਦੋਨਾਂ ਦੀ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਦੋਨਾਂ ਨੇ ਇਕੱਠਿਆਂ ਹੀ ਜਿਉਣ ਮਰਨ ਦੀਆਂ ਕਸਮਾਂ ਖਾ ਲਈਆਂ। ਕਾਲਜ ਜਦੋਂ ਤੱਕ ਸੀ, ਦੋਨਾਂ ਨੇ ਇੱਕ ਦੂਜੇ ਨਾਲ ਬਹੁਤ ਚੰਗਾ ਸਮਾਂ ਬਿਤਾਇਆ। ਜਦੋਂ ਕਾਲਜ ਖਤਮ ਹੋਇਆ ਤਾਂ ਰਾਜਪ੍ਰੀਤ ਆਪਣੇ ਪਿੰਡ ਵਾਪਸ ਜਾਣ ਦੀ ਤਿਆਰੀ ਵਿੱਚ ਸੀ।
ਉਸ ਨੂੰ ਕੋਈ ਸਰਕਾਰੀ ਨੌਕਰੀ ਕਰਨ ਦਾ ਸ਼ੌਂਕ ਨਹੀਂ ਸੀ, ਨਾ ਹੀ ਉਹ ਕਿਸੇ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਨਾ ਚਾਹੁੰਦਾ ਸੀ। ਉਹ ਤਾਂ ਪਿੰਡ ਵਿੱਚ ਆਪਣੇ ਮਾਂ-ਬਾਪ ਦੇ ਨਾਲ ਰਹਿ ਕੇ ਖੇਤੀ ਕਰਨਾ ਚਾਹੁੰਦਾ ਸੀ। ਰਾਜਪ੍ਰੀਤ ਆਪਣੇ ਮਾਂ-ਬਾਪ ਦੇ ਕਹਿਣ ਤੇ ਬਾਹਰ ਪੜ੍ਹਨ ਜ਼ਰੂਰ ਗਿਆ ਸੀ, ਪਰ ਉਹ ਕਦੇ ਵੀ ਆਪਣਾ ਪਿੰਡ ਛੱਡਣਾ ਨਹੀਂ ਚਾਹੁੰਦਾ ਸੀ। ਕਾਲਜ ਖਤਮ ਹੋਣ ਤੋਂ ਬਾਅਦ ਉਸਨੇ ਮਨਦੀਪ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ। ਮਨਦੀਪ ਆਪਣੇ ਮਾਤਾ-ਪਿਤਾ ਦੀ ਦੂਜੀ ਸੰਤਾਨ ਸੀ। ਉਸ ਤੋਂ ਵੱਡਾ ਇੱਕ ਭਰਾ ਵੀ ਸੀ। ਮਨਦੀਪ ਨੇ ਰਾਜਪ੍ਰੀਤ ਨੂੰ ਆਪਣੇ ਮਾਂ-ਬਾਪ ਨਾਲ ਮਿਲਵਾਇਆ। ਮਨਦੀਪ ਦੇ ਪਿਤਾ ਚੰਡੀਗੜ੍ਹ ਵਿੱਚ ਵੱਡੇ ਬਿਜ਼ਨਸਮੈਨ ਸਨ। ਉਹਨਾਂ ਦੀ ਪਸੰਦ ਵੀ ਥੋੜ੍ਹੀ ਅਲੱਗ ਜਿਹੀ ਸੀ। ਰਾਜਪ੍ਰੀਤ ਨਾਲ ਮਿਲਣ ਤੋਂ ਬਾਅਦ ਉਹਨਾਂ ਨੇ ਮਨਦੀਪ ਨੂੰ ਇੱਕ ਗੱਲ ਕਹੀ, ਮੈਂ ਮਰ ਜਾਊਂਗਾ ਪਰ ਤੇਰਾ ਵਿਆਹ ਇਸ ਮੁੰਡੇ ਨਾਲ ਨਹੀਂ ਕਰਨਾ। ਆਪਣੇ ਬਾਪ ਦੀ ਇਹ ਗੱਲ ਸੁਣ ਕੇ ਮਨਦੀਪ ਨੇ ਦੁਬਾਰਾ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਨਾ ਕੀਤੀ। ਉਹ ਸਿੱਧਾ ਆਪਣੀ ਮਾਂ ਦੇ ਕੋਲ ਗਈ, ਪਰ ਮਾਂ ਨੇ ਵੀ ਇਹੀ ਕਹਿ ਦਿੱਤਾ, ਜੋ ਤੇਰੇ ਪਾਪਾ ਕਹਿਣਗੇ ਉਹੀ ਹੋਵੇਗਾ। ਮਾਂ ਦੀ ਗੱਲ ਸੁਣ ਕੇ ਮਨਦੀਪ ਨੂੰ ਧੱਕਾ ਲੱਗਾ ਸੀ, ਪਰ ਉਸਨੇ ਪਹਿਲਾਂ ਹੀ ਰਾਜਪ੍ਰੀਤ ਦੇ ਨਾਲ ਪੂਰੀ ਜ਼ਿੰਦਗੀ ਬਤੀਤ ਕਰਨ ਦਾ ਸੁਪਨਾ ਦੇਖ ਲਿਆ ਸੀ। ਉਸਨੇ ਰਾਜਪ੍ਰੀਤ ਨੂੰ ਕਿਹਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਰਾਜ, ਵਿਆਹ ਕਰਾਂਗੀ ਤਾਂ ਤੇਰੇ ਨਾਲ ਹੀ। ਮਨਦੀਪ ਦੀ ਗੱਲ ਸੁਣ ਕੇ ਰਾਜਪ੍ਰੀਤ ਨੇ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮਨਦੀਪ ਨਹੀਂ ਮੰਨੀ। ਅਜਿਹਾ ਨਹੀਂ ਸੀ ਕਿ ਰਾਜਪ੍ਰੀਤ ਮਨਦੀਪ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ, ਪਰ ਉਹ ਇਹ ਨਹੀਂ ਸੀ ਚਾਹੁੰਦਾ ਕਿ ਉਸ ਦੇ ਕਾਰਨ ਮਨਦੀਪ ਆਪਣੇ ਪਰਿਵਾਰ ਤੋਂ ਦੂਰ ਹੋ ਜਾਵੇ। ਇਸ ਲਈ ਉਹ ਕੋਈ ਵੀ ਫੈਸਲਾ ਲੈਣ ਤੋਂ ਡਰ ਰਿਹਾ ਸੀ। ਉਹ ਮਨਦੀਪ ਨੂੰ ਕਹਿੰਦਾ ਰਿਹਾ ਕਿ ਉਹ ਆਪਣੇ ਮਾਤਾ-ਪਿਤਾ ਦੀ ਮਰਜ਼ੀ ਦੇ ਖਿਲਾਫ ਕੁਝ ਨਾ ਕਰੇ, ਪਰ ਮਨਦੀਪ ਆਪਣੀ ਜ਼ਿੱਦ ਤੇ ਅੜ ਗਈ ਸੀ। ਆਖਰਕਾਰ ਰਾਜਪ੍ਰੀਤ ਨੂੰ ਉਸ ਦੇ ਅੱਗੇ ਝੁਕਣਾ ਹੀ ਪਿਆ। ਮਨਦੀਪ ਨੇ ਆਪਣੇ ਮਾਤਾ-ਪਿਤਾ ਦੀ ਮਰਜ਼ੀ ਦੇ ਖਿਲਾਫ ਰਾਜਪ੍ਰੀਤ ਨਾਲ ਵਿਆਹ ਕਰ ਲਿਆ। ਰਾਜਪ੍ਰੀਤ ਵੀ ਉਸ ਨੂੰ ਲੈ ਕੇ ਆਪਣੇ ਪਿੰਡ ਚਲਾ ਗਿਆ। ਰਾਜਪ੍ਰੀਤ ਦੇ ਮਾਤਾ-ਪਿਤਾ ਬੇਹੱਦ ਸਾਦੇ ਸੁਭਾਅ ਦੇ ਸੀ ਤੇ ਉਹਨਾਂ ਨੇ ਬੜੇ ਪਿਆਰ ਨਾਲ ਮਨਦੀਪ ਦਾ ਸਵਾਗਤ ਕੀਤਾ ਤੇ ਪੂਰੇ ਪਿੰਡ ਨੂੰ ਪਾਰਟੀ ਦਿੱਤੀ। ਮਨਦੀਪ ਤੇ ਰਾਜਪ੍ਰੀਤ ਇੱਕ ਦੂਜੇ ਨਾਲ ਬਹੁਤ ਖੁਸ਼ ਸੀ। ਮਨਦੀਪ ਹਮੇਸ਼ਾ ਹੀ ਸ਼ਹਿਰ ਵਿੱਚ ਰਹੀ ਸੀ। ਪਿੰਡ ਦਾ ਇਹ ਉਸ ਦਾ ਪਹਿਲਾ ਤਜਰਬਾ ਸੀ। ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਪਿੰਡ ਦੇ ਮਾਹੌਲ ਵਿੱਚ ਖੁਦ ਨੂੰ ਢਾਲ ਸਕੇ। ਰਾਜਪ੍ਰੀਤ ਵੀ ਇਸ ਗੱਲ ਨੂੰ ਸਮਝਦਾ ਸੀ ਤੇ ਇਸ ਲਈ ਮਨਦੀਪ ਦੀਆਂ ਛੋਟੀਆਂ-ਮੋਟੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਸੀ। ਵਿਆਹ ਦੇ ਦੂਜੇ ਸਾਲ ਉਹਨਾਂ ਦੇ ਇੱਕ ਬੇਟਾ ਪੈਦਾ ਹੋਇਆ। ਬੱਚੇ ਦਾ ਨਾਮ ਦਾਦਾ ਦਾਦੀ ਨੇ ਅਰਸ਼ ਰੱਖਿਆ। ਅਰਸ਼ ਜਦੋਂ ਦੋ ਸਾਲ ਦਾ ਸੀ ਤਾਂ ਰਾਜਪ੍ਰੀਤ ਤੇ ਮਨਦੀਪ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਉਸ ਦਾ ਨਾਮ ਵੀ ਦਾਦਾ ਦਾਦੀ ਨੇ ਰੱਖਿਆ ਸੀ, ਕਿਉਂਕਿ ਉਹਨਾਂ ਨੂੰ ਸ਼ਗਨ ਨਾਮ ਬਹੁਤ ਪਸੰਦ ਸੀ। ਅਰਸ਼ ਤੇ ਸ਼ਗਨ ਦੇ ਬਾਰੇ ਵਿੱਚ ਜਦੋਂ ਮਨਦੀਪ ਦੇ ਪਾਪਾ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਮਨ ਵਿੱਚ ਆਪਣੇ ਦੋਹਤੇ ਦੋਹਤੀ ਨੂੰ ਦੇਖਣ ਦੀ ਇੱਛਾ ਜਾਗ ਪਈ।
ਪਰ ਆਪਣੇ ਘਮੰਡ ਦੇ ਨਸ਼ੇ ਵਿੱਚ ਚੂਰ ਉਹ ਛੋਟੇ ਜਿਹੇ ਪਿੰਡ ਵਿੱਚ ਕਿਵੇਂ ਜਾ ਸਕਦਾ ਸੀ? ਉਸਨੇ ਮਨਦੀਪ ਨੂੰ ਖੱਤ ਲਿਖਿਆ। ਸਾਲਾਂ ਬਾਅਦ ਪਿਤਾ ਦਾ ਖੱਤ ਹੱਥ ਵਿੱਚ ਲੈ ਕੇ ਮਨਦੀਪ ਦੀ ਖੁਸ਼ੀ ਦਾ ਤਾਂ ਜਿਵੇਂ ਕੋਈ ਟਿਕਾਣਾ ਹੀ ਨਹੀਂ ਸੀ। ਮਨਦੀਪ ਨੇ ਵੀ ਆਪਣੇ ਪਿਤਾ ਨੂੰ ਖੱਤ ਲਿਖਿਆ। ਅਰਸ਼ ਤੇ ਸ਼ਗਨ ਦੀਆਂ ਫੋਟੋਆਂ ਵੀ ਭੇਜੀਆਂ। ਫੋਟੋ ਦੇਖਣ ਤੋਂ ਬਾਅਦ ਤਾਂ ਨਾਨੇ ਦੇ ਮਨ ਵਿੱਚ ਬੱਚਿਆਂ ਨੂੰ ਦੇਖਣ ਦੀ ਇੱਛਾ ਹੋਰ ਵੀ ਜ਼ਿਆਦਾ ਹੋ ਗਈ ਸੀ। ਮਨਦੀਪ ਦੇ ਭਰਾ ਦੇ ਵਿਆਹ ਹੋਏ ਨੂੰ ਚਾਰ ਸਾਲ ਹੋ ਗਏ ਸੀ, ਪਰ ਹਜੇ ਤੱਕ ਕੋਈ ਵੀ ਬੱਚਾ ਨਹੀਂ ਸੀ ਹੋਇਆ। ਅਜਿਹੇ ਵਿੱਚ ਮਨਦੀਪ ਦੇ ਪਾਪਾ ਤਾਂ ਬੱਚਿਆਂ ਨੂੰ ਚੰਡੀਗੜ੍ਹ ਲਿਆਉਣ ਬਾਰੇ ਸੋਚਣ ਲੱਗੇ ਤੇ ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਉਸਨੇ ਹੌਲੀ-ਹੌਲੀ ਮਨਦੀਪ ਨੂੰ ਕਈ ਖੱਤ ਲਿਖੇ ਤੇ ਹਰ ਖੱਤ ਵਿੱਚ ਉਸਨੇ ਮਨਦੀਪ ਨੂੰ ਅਹਿਸਾਸ ਕਰਾਇਆ ਕਿ ਉਹ ਸ਼ਹਿਰ ਵਿੱਚ ਕਿਵੇਂ ਪਰੀਆਂ ਵਾਂਗ ਰਹਿੰਦੀ ਸੀ ਤੇ ਪਿੰਡ ਵਿੱਚ ਉਸਦੀ ਜ਼ਿੰਦਗੀ ਕਿਸ ਤਰ੍ਹਾਂ ਬਦਲ ਗਈ ਹੈ। ਉਸਦੇ ਬਾਪ ਨੇ ਮਨਦੀਪ ਦੇ ਮਨ ਵਿੱਚ ਰਾਜਪ੍ਰੀਤ ਤੇ ਉਸਦੇ ਪਰਿਵਾਰ ਦੇ ਖਿਲਾਫ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ। ਇੱਕ ਖੱਤ ਵਿੱਚ ਉਸਨੇ ਲਿਖਿਆ, ਪਿਆਰੀ ਬੇਟੀ ਮਨਦੀਪ, ਮੈਨੂੰ ਪਤਾ ਕਿ ਤੂੰ ਰਾਜਪ੍ਰੀਤ ਨੂੰ ਬਹੁਤ ਪਿਆਰ ਕਰਦੀ ਹੈ, ਪਰ ਉਹ ਮੁੰਡਾ ਤੇਰੇ ਲਾਇਕ ਨਹੀਂ ਹੈ। ਤੇਰੀ ਜ਼ਿੰਦਗੀ ਦੇਖ ਕੀ ਤੋਂ ਕੀ ਬਣ ਗਈ ਹੈ। ਮੈਨੂੰ ਦੁੱਖ ਹੁੰਦਾ ਕਿ ਮੇਰੀ ਜਿਹੜੀ ਧੀ ਨੇ ਆਪਣੇ ਪੇਕਿਆਂ ਵਿੱਚ ਕਦੇ ਰਸੋਈ 'ਚ ਪੈਰ ਨਹੀਂ ਸੀ ਰੱਖਿਆ, ਉਹ ਅੱਜ ਇੰਨੇ ਵੱਡੇ ਪਰਿਵਾਰ ਦੀਆਂ ਰੋਟੀਆਂ ਬਣਾ ਰਹੀ ਹੈ। ਮੈਂ ਜਾਣਦਾ ਕਿ ਅਜਿਹੀ ਜ਼ਿੰਦਗੀ ਦੀ ਕਲਪਨਾ ਤਾਂ ਤੂੰ ਵੀ ਨਹੀਂ ਕੀਤੀ ਸੀ, ਪਰ ਤੂੰ ਆਪਣੀ ਜ਼ਿੱਦ ਮੂਹਰੇ ਮੇਰੀ ਕੋਈ ਗੱਲ ਨਹੀਂ ਸੁਣੀ। ਹੁਣ ਤੂੰ ਇਕੱਲੀ ਨਹੀਂ ਆ, ਤੇਰੇ ਦੋ ਬੱਚੇ ਵੀ ਆ। ਤੂੰ ਸੋਚ ਕਿ ਬਦਲਦੇ ਜ਼ਮਾਨੇ ਦੇ ਵਿੱਚ ਅਰਸ਼ ਤੇ ਸ਼ਗਨ ਨੂੰ ਪਿੰਡ ਵਿੱਚ ਚੰਗੀ ਸਿੱਖਿਆ ਕਿਵੇਂ ਦੇ ਸਕਦੀ ਆ। ਇੱਥੇ ਆ ਜਾ ਬੇਟਾ, ਆਪਣੇ ਨਹੀਂ ਤਾਂ ਅਰਸ਼ ਤੇ ਸ਼ਗਨ ਦੇ ਭਵਿੱਖ ਬਾਰੇ ਸੋਚ ਕੇ ਹੀ ਆ ਜਾ। ਮੈਂ ਇਹ ਨਹੀਂ ਕਹਿ ਰਿਹਾ ਕਿ ਇਕੱਲੀ ਆ ਜਾ, ਰਾਜਪ੍ਰੀਤ ਨੂੰ ਵੀ ਕਹਿ ਕਿ ਉਹ ਵੀ ਇੱਥੇ ਆ ਕੇ ਮੇਰੇ ਬਿਜ਼ਨਸ ਵਿੱਚ ਮੇਰਾ ਹੱਥ ਵੰਡਾਵੇ। ਮੈਂ ਆਪਣੀ ਕੰਪਨੀ ਵਿੱਚ ਉਸਨੂੰ ਨੌਕਰੀ ਦੇ ਦੇਵਾਂਗਾ। ਬੇਟਾ, ਤੂੰ ਹਮੇਸ਼ਾ ਹੀ ਪੜ੍ਹਨ ਵਿੱਚ ਹੁਸ਼ਿਆਰ ਸੀ, ਪਰ ਤੂੰ ਆਪਣੇ ਭਵਿੱਖ ਨੂੰ ਦਾਅ ਤੇ ਲਾ ਕੇ ਪਿੰਡ ਵਿੱਚ ਵਿਆਹ ਕਰ ਲਿਆ। ਇਹ ਤੇਰਾ ਸੁਪਨਾ ਨਹੀਂ ਸੀ। ਮੈਨੂੰ ਯਾਦ ਹੈ ਕਿ ਤੂੰ ਕਿੰਨੀ ਹੁਸ਼ਿਆਰ ਸੀ, ਪਰ ਹੁਣ ਤੈਨੂੰ ਪਿੰਡ ਵਿੱਚ ਇਸ ਤਰ੍ਹਾਂ ਦੇਖ ਕੇ ਮੈਨੂੰ ਬਹੁਤ ਦੁੱਖ ਹੁੰਦਾ। ਬੇਟਾ, ਇੱਥੇ ਆ ਜਾ, ਮੇਰੀ ਕੰਪਨੀ ਨੂੰ ਸੰਭਾਲ, ਭਵਿੱਖ ਬਹੁਤ ਹੀ ਜ਼ਿਆਦਾ ਵਧੀਆ ਹੋਵੇਗਾ। ਰਾਜਪ੍ਰੀਤ ਨੂੰ ਵੀ ਮਨਾ ਲੈ। ਬਾਪ ਦੀਆਂ ਇਹਨਾਂ ਗੱਲਾਂ ਦਾ ਮਨਦੀਪ ਤੇ ਕੁਝ ਅਜਿਹਾ ਅਸਰ ਹੋਇਆ ਕਿ ਉਹ ਬਦਲ ਜਿਹੀ ਗਈ। ਉਹ ਹਰ ਵਕਤ ਇਹ ਸੋਚਣ ਲੱਗੀ ਕਿ ਕਿਤੇ ਉਸਨੇ ਰਾਜਪ੍ਰੀਤ ਨਾਲ ਵਿਆਹ ਕਰਕੇ ਗਲਤੀ ਤਾਂ ਨਹੀਂ ਕਰ ਦਿੱਤੀ, ਕੀ ਉਸਨੇ ਆਪਣੀ ਜ਼ਿੰਦਗੀ ਦਾ ਅਹਿਮ ਫੈਸਲਾ ਲੈਣ ਵਿੱਚ ਜਲਦਬਾਜ਼ੀ ਕਰ ਦਿੱਤੀ ਸੀ। ਉਸਦੇ ਬੱਚੇ ਪਿੰਡ ਵਿੱਚ ਪੜ੍ਹਦੇ ਹੋਏ ਕਿਵੇਂ ਇਸ ਜ਼ਮਾਨੇ ਦੀ ਬਰਾਬਰੀ ਕਰਨਗੇ?
ਅਜਿਹੇ ਅਨੇਕਾਂ ਸਵਾਲ ਮਨਦੀਪ ਦੇ ਮਨ ਵਿੱਚ ਆਉਣ ਲੱਗੇ ਸੀ। ਮਨ ਵਿੱਚ ਚੱਲ ਰਹੀ ਇਸ ਸ਼ਸ਼ੋਪੰਜ ਦੇ ਕਾਰਨ ਉਹ ਚਿੜਚਿੜੀ ਜਿਹੀ ਹੋ ਗਈ ਸੀ। ਉਹ ਰਾਜਪ੍ਰੀਤ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੀ ਸੀ। ਉਹ ਜਾਣਦੀ ਸੀ ਕਿ ਰਾਜਪ੍ਰੀਤ ਕਦੇ ਵੀ ਉਸ ਦੇ ਨਾਲ ਚੰਡੀਗੜ੍ਹ ਜਾਣ ਤੇ ਰਾਜ਼ੀ ਨਹੀਂ ਹੋਵੇਗਾ, ਪਰ ਫਿਰ ਵੀ ਉਸਨੇ ਰਾਜਪ੍ਰੀਤ ਨਾਲ ਇੱਕ ਵਾਰ ਇਸ ਬਾਰੇ ਵਿੱਚ ਗੱਲ ਕੀਤੀ। ਰਾਜਪ੍ਰੀਤ ਦੇ ਸਾਹਮਣੇ ਮਨਦੀਪ ਨੇ ਚੰਡੀਗੜ੍ਹ ਸ਼ਿਫਟ ਹੋਣ ਦੀ ਗੱਲ ਰੱਖੀ। ਉਸਨੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਕਾਫੀ ਦਲੀਲਾਂ ਦਿੱਤੀਆਂ, ਪਰ ਰਾਜਪ੍ਰੀਤ ਨੇ ਸਾਫ਼ ਮਨਾ ਕਰ ਦਿੱਤਾ। ਰਾਜਪ੍ਰੀਤ ਦੇ ਮਨਾ ਕਰਨ ਤੇ ਮਨਦੀਪ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ। ਰਾਜਪ੍ਰੀਤ ਨੇ ਕਈ ਵਾਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਹ ਵਿਸ਼ਵਾਸ ਵੀ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਬੱਚਿਆਂ ਦੇ ਭਵਿੱਖ ਦੇ ਨਾਲ ਕਦੇ ਵੀ ਕੁਝ ਗਲਤ ਨਹੀਂ ਕਰੇਗਾ। ਪਰ ਮਨਦੀਪ ਦੇ ਦਿਮਾਗ ਵਿੱਚ ਆਪਣੇ ਪਾਪਾ ਦੀਆਂ ਗੱਲਾਂ ਪੂਰੀ ਤਰ੍ਹਾਂ ਘਰ ਕਰ ਗਈਆਂ ਸੀ। ਰਾਜਪ੍ਰੀਤ ਵੀ ਜਾਣਦਾ ਸੀ ਕਿ ਮਨਦੀਪ ਬਹੁਤ ਜ਼ਿੱਦੀ ਹੈ। ਉਹ ਜਾਣਦਾ ਸੀ ਕਿ ਮਨਦੀਪ ਕਿਸੇ ਦੇ ਸਾਹਮਣੇ ਝੁਕ ਨਹੀਂ ਸਕਦੀ, ਇਸ ਲਈ ਉਸਨੇ ਮਨਦੀਪ ਨੂੰ ਸਮਝਾਉਣਾ ਹੀ ਛੱਡ ਦਿੱਤਾ। ਮਨਦੀਪ ਦਾ ਵਰਤਾਅ ਦਿਨ ਬ ਦਿਨ ਆਪਣੇ ਸੱਸ ਸਹੁਰੇ ਦੇ ਲਈ ਸਖਤ ਹੁੰਦਾ ਜਾ ਰਿਹਾ ਸੀ ਤੇ ਫਿਰ ਆਖਿਰ ਉਹ ਦਿਨ ਵੀ ਆ ਗਿਆ ਜਦੋਂ ਮਨਦੀਪ ਨੇ ਘਰ ਛੱਡਣ ਦਾ ਫੈਸਲਾ ਲੈ ਲਿਆ। ਮਨਦੀਪ ਨੇ ਆਪਣਾ ਸਮਾਨ ਪੈਕ ਕੀਤਾ ਤੇ ਦੋਨੋਂ ਬੱਚਿਆਂ ਨੂੰ ਲੈ ਕੇ ਚੰਡੀਗੜ੍ਹ ਚਲੀ ਗਈ। ਰਾਜਪ੍ਰੀਤ ਨੂੰ ਲੱਗਿਆ ਕਿ ਕੁਝ ਦਿਨਾਂ ਵਿੱਚ ਜਦੋਂ ਗੁੱਸਾ ਸ਼ਾਂਤ ਹੋ ਜਾਵੇਗਾ ਤਾਂ ਉਹ ਵਾਪਸ ਆ ਜਾਵੇਗੀ। ਉਹ ਜਾਣਦਾ ਸੀ ਕਿ ਮਨਦੀਪ ਉਸ ਨੂੰ ਬਹੁਤ ਪਿਆਰ ਕਰਦੀ ਹੈ ਤੇ ਉਹ ਦਿਲ ਦੀ ਵੀ ਬਹੁਤ ਸਾਫ਼ ਆ, ਇਸ ਲਈ ਉਹ ਵਾਪਸ ਜ਼ਰੂਰ ਆਵੇਗੀ। ਪਰ ਅਜਿਹਾ ਹੋਇਆ ਨਹੀਂ। ਦੋ ਮਹੀਨੇ ਬੀਤ ਗਏ, ਮਨਦੀਪ ਵਾਪਸ ਨਹੀਂ ਆਈ। ਰਾਜਪ੍ਰੀਤ ਚੰਡੀਗੜ੍ਹ ਗਿਆ ਤੇ ਮਨਦੀਪ ਨੂੰ ਵਾਪਸ ਆਉਣ ਦੀ ਗੱਲ ਕਹੀ। ਉਸਨੇ ਮਨਦੀਪ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨੀ। ਮਨਦੀਪ ਜ਼ਿੱਦ ਕਰ ਰਹੀ ਸੀ ਕਿ ਰਾਜਪ੍ਰੀਤ ਵੀ ਚੰਡੀਗੜ੍ਹ ਵਿੱਚ ਸ਼ਿਫਟ ਹੋ ਜਾਵੇ ਤੇ ਉਸਦੇ ਪਾਪਾ ਦੀ ਕੰਪਨੀ ਵਿੱਚ ਕੰਮ ਕਰਨ ਲੱਗੇ। ਪਰ ਰਾਜਪ੍ਰੀਤ ਆਪਣੇ ਮਾਤਾ-ਪਿਤਾ ਤੇ ਪਿੰਡ ਨੂੰ ਨਹੀਂ ਛੱਡ ਸਕਦਾ ਸੀ। ਉਹ ਜਾਣਦਾ ਸੀ ਕਿ ਉਸਦੇ ਪਿੰਡ ਵਾਲਿਆਂ ਨੂੰ ਉਸ ਤੋਂ ਬਹੁਤ ਉਮੀਦਾਂ ਸੀ। ਪਿੰਡ ਵਾਲੇ ਉਸ ਦੀਆਂ ਕੰਮਾਂ ਵਿੱਚ ਕਾਫੀ ਸਲਾਹਾਂ ਲੈਂਦੇ ਸੀ, ਕਿਉਂਕਿ ਉਹ ਪਿੰਡ ਵਿੱਚ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ। ਬਾਕੀ ਚੰਡੀਗੜ੍ਹ ਵਿੱਚ ਪੜ੍ਹਿਆ ਹੋਣ ਕਰਕੇ ਉਸ ਨੂੰ ਵੈਸੇ ਵੀ ਤਵੱਜੋ ਵੱਧ ਮਿਲਦੀ ਸੀ, ਇਸ ਲਈ ਉਹ ਕਿਸੇ ਵੀ ਕੀਮਤ ਤੇ ਪਿੰਡ ਨਹੀਂ ਸੀ ਛੱਡ ਸਕਦਾ। ਆਖਰਕਾਰ ਰਾਜਪ੍ਰੀਤ ਖਾਲੀ ਹੱਥ ਵਾਪਸ ਆ ਗਿਆ। ਮਨਦੀਪ ਵੀ ਫੈਸਲਾ ਕਰ ਚੁੱਕੀ ਸੀ ਕਿ ਹੁਣ ਵਾਪਸ ਨਹੀਂ ਜਾਵੇਗੀ। ਉਸਨੇ ਤਲਾਕ ਲੈਣ ਦਾ ਫੈਸਲਾ ਕਰ ਲਿਆ। ਕੁਝ ਦਿਨਾਂ ਬਾਅਦ ਰਾਜਪ੍ਰੀਤ ਦੇ ਘਰ ਤਲਾਕ ਦੇ ਕਾਗਜ਼ ਪਹੁੰਚ ਗਏ।
ਇੱਕ ਵਾਰ ਤਾਂ ਦੇਖ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ ਤੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਰ ਉਹ ਕਰ ਹੀ ਕੀ ਸਕਦਾ ਸੀ? ਉਹ ਸਮਝ ਚੁੱਕਿਆ ਸੀ ਕਿ ਹੁਣ ਮਨਦੀਪ ਕਦੇ ਵੀ ਵਾਪਸ ਨਹੀਂ ਆਵੇਗੀ। ਪਰ ਦੋਨੋਂ ਬੱਚੇ ਹਜੇ ਤੱਕ ਮਨਦੀਪ ਦੇ ਕੋਲ ਹੀ ਸੀ। ਇਸ ਲਈ ਉਸਨੇ ਬੱਚਿਆਂ ਲਈ ਕੇਸ ਲੜਨ ਦਾ ਫੈਸਲਾ ਕੀਤਾ। ਦੋ ਸਾਲ ਕੇਸ ਚੱਲਿਆ ਤੇ ਕੋਰਟ ਨੇ ਤਲਾਕ ਦੀ ਮਨਜ਼ੂਰੀ ਦੇ ਦਿੱਤੀ। ਸ਼ਗਨ ਛੋਟੀ ਸੀ, ਇਸ ਲਈ ਉਸ ਦੀ ਕਸਟਡੀ ਮਨਦੀਪ ਨੂੰ ਮਿਲੀ ਤੇ ਅਰਸ਼ ਦੀ ਕਸਟਡੀ ਰਾਜਪ੍ਰੀਤ ਨੂੰ ਮਿਲੀ। ਅਰਸ਼ ਆਪਣੇ ਪਿਤਾ ਦੇ ਨਾਲ ਪਿੰਡ ਵਿੱਚ ਹੀ ਪਲਿਆ। ਰਾਜਪ੍ਰੀਤ ਨੇ ਅਰਸ਼ ਦੀ ਪੜ੍ਹਾਈ ਤੋਂ ਲੈ ਕੇ ਉਸ ਦੇ ਰਹਿਣ ਸਹਿਣ, ਲਾਡ ਪਿਆਰ, ਕਿਸੇ ਵੀ ਚੀਜ਼ ਦੀ ਉਸ ਨੂੰ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਰਾਜਪ੍ਰੀਤ ਨੇ ਆਪਣੇ ਪੁੱਤਰ ਨੂੰ ਮਾਂ ਦਾ ਪਿਆਰ ਦੇਣ ਦੀ ਵੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਕਤ ਆਪਣੀ ਬੇਟੀ ਨੂੰ ਹੀ ਯਾਦ ਕਰਦਾ ਸੀ। ਅਰਸ਼ ਨੇ ਸ਼ਗਨ ਦੇ ਲਈ ਆਪਣੇ ਪਿਤਾ ਦੀ ਤੜਫ ਵੇਖੀ ਸੀ। ਉਸਨੇ ਦੇਖਿਆ ਸੀ ਕਿ ਕਿਸ ਤਰ੍ਹਾਂ ਉਸਦੇ ਪਾਪਾ ਪੂਰੀ ਰਾਤ ਆਪਣੀ ਬੇਟੀ ਤੇ ਪਤਨੀ ਦੀ ਤਸਵੀਰ ਦੇਖ ਕੇ ਇਕੱਲੇ ਬੈਠ ਕੇ ਰੋਂਦੇ ਹਨ। ਅਰਸ਼ ਦੀ ਪਰਵਰਿਸ਼ ਪੂਰੇ ਪੇਂਡੂ ਮਾਹੌਲ ਵਿੱਚ ਹੋਈ ਸੀ। ਰਾਜਪ੍ਰੀਤ ਨੇ ਉਸ ਨੂੰ ਉਹ ਸਾਰੇ ਸੰਸਕਾਰ ਦਿੱਤੇ ਜੋ ਉਸਦੇ ਪਿਤਾ ਨੇ ਉਸ ਨੂੰ ਦਿੱਤੇ ਸੀ। ਸਾਦਾ ਸੁਭਾਅ ਤੇ ਦਾਦਾ ਦਾਦੀ ਤੇ ਪਿਤਾ ਦੀ ਸੰਗਤ ਵਿੱਚ ਰਹਿੰਦੇ ਹੋਏ ਅਰਸ਼ ਵੀ ਬਹੁਤ ਹੀ ਸੱਭਿਅਕ ਨੌਜਵਾਨ ਬਣ ਗਿਆ ਸੀ। ਉੱਥੇ ਦੂਜੇ ਪਾਸੇ ਮਨਦੀਪ ਦੇ ਕੋਲ ਸ਼ਗਨ ਸੀ। ਮਨਦੀਪ ਨੇ ਵੀ ਸ਼ਗਨ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਮਨਦੀਪ ਨੇ ਆਪਣੇ ਭਰਾ ਦੇ ਨਾਲ ਆਪਣੇ ਪਿਤਾ ਦੀ ਕੰਪਨੀ ਸੰਭਾਲੀ ਤੇ ਸ਼ਗਨ ਦੀ ਵੀ ਪਰਵਰਿਸ਼ ਕੀਤੀ। ਸ਼ਗਨ ਬਚਪਨ ਤੋਂ ਹੀ ਆਪਣੇ ਨਾਨਾ ਨਾਨੀ ਤੇ ਮਾਂ ਤੋਂ ਇਹ ਸੁਣਦੀ ਆਈ ਸੀ ਕਿ ਕਿਸ ਤਰ੍ਹਾਂ ਉਸਦੇ ਪਾਪਾ ਆਪਣੀ ਜ਼ਿੱਦ ਤੇ ਅੜੇ ਰਹੇ ਤੇ ਪਿੰਡ ਨਹੀਂ ਛੱਡਿਆ। ਸ਼ਗਨ ਨੂੰ ਉਸਦੇ ਨਾਨੇ ਨੇ ਇਹ ਦੱਸਿਆ ਸੀ ਕਿ ਰਾਜਪ੍ਰੀਤ ਨੇ ਆਪਣੇ ਫਾਇਦੇ ਲਈ ਮਨਦੀਪ ਨਾਲ ਵਿਆਹ ਕੀਤਾ ਸੀ ਤੇ ਪਿੰਡ ਵਿੱਚ ਉਸਨੂੰ ਨੌਕਰਾਣੀ ਦੀ ਤਰ੍ਹਾਂ ਰੱਖਿਆ ਤੇ ਘਰ ਦਾ ਕੰਮ ਕਰਵਾਉਂਦਾ ਰਿਹਾ। ਆਪਣੇ ਪਿਤਾ ਦੇ ਬਾਰੇ ਵਿੱਚ ਬਚਪਨ ਤੋਂ ਹੀ ਨਕਾਰਾਤਮਕ ਗੱਲਾਂ ਸੁਣ-ਸੁਣ ਕੇ ਸ਼ਗਨ ਦੇ ਮਨ ਵਿੱਚ ਕਦੇ ਵੀ ਪਿਤਾ ਦੇ ਲਈ ਆਦਰ ਤੇ ਪ੍ਰੇਮ ਭਾਵਨਾ ਨਹੀਂ ਆਈ। ਸਗੋਂ ਉਹ ਮਨ ਹੀ ਮਨ ਆਪਣੇ ਪਿਤਾ ਨਾਲ ਨਫ਼ਰਤ ਕਰਨ ਲੱਗ ਪਈ ਸੀ। ਉਸ ਨੂੰ ਲੱਗਣ ਲੱਗਾ ਸੀ ਕਿ ਉਸ ਦੇ ਡੈਡੀ ਨੇ ਉਸ ਦੀ ਮਾਂ ਨੂੰ ਧੋਖਾ ਦਿੱਤਾ ਸੀ। ਦੇਖਦਿਆਂ ਹੀ ਦੇਖਦਿਆਂ ਸ਼ਗਨ ਬਾਈ ਸਾਲ ਦੀ ਹੋ ਗਈ। ਉਸ ਦਿਨ ਵੀ ਰੋਜ਼ ਵਾਂਗ ਉਹ ਆਪਣੇ ਕਾਲਜ ਤੋਂ ਘਰ ਆਈ ਸੀ। ਉਸ ਸਮੇਂ ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੱਤੀ। ਸ਼ਗਨ ਦਰਵਾਜ਼ੇ ਤੇ ਪਹੁੰਚੀ ਤਾਂ ਦੇਖਿਆ ਕਿ ਇੱਕ ਡਾਕੀਆ ਆਪਣੇ ਹੱਥ ਵਿੱਚ ਇੱਕ ਲਿਫਾਫਾ ਲੈ ਕੇ ਖੜ੍ਹਾ ਹੈ। ਸ਼ਗਨ ਨੇ ਉਹ ਲਿਫਾਫਾ ਉਸ ਤੋਂ ਲਿਆ। ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਨੂੰ ਆਪਣੇ ਭਰਾ ਦੇ ਵੱਲੋਂ ਕੋਈ ਖੱਤ ਮਿਲਿਆ ਸੀ।
ਮੋਬਾਈਲ ਦੇ ਜ਼ਮਾਨੇ ਵਿੱਚ ਖਤ ਆਉਣਾ ਸ਼ਗਨ ਨੂੰ ਬਹੁਤ ਹੈਰਾਨੀ ਵਾਲੀ ਗੱਲ ਲੱਗ ਰਹੀ ਸੀ। ਉਸਨੇ ਉਹ ਲਿਫਾਫਾ ਖੋਲ੍ਹਿਆ। ਉਸ ਦੇ ਅੰਦਰ ਸ਼ਗਨ ਦੇ ਬਚਪਨ ਦੀਆਂ ਕੁਝ ਤਸਵੀਰਾਂ, ਰਾਜਪ੍ਰੀਤ, ਮਨਦੀਪ, ਸ਼ਗਨ, ਅਰਸ਼, ਦਾਦਾ ਦਾਦੀ ਸਭ ਦੀ ਇੱਕ ਗਰੁੱਪ ਫੋਟੋ ਤੇ ਇੱਕ ਚਿੱਠੀ ਸੀ। ਚਿੱਠੀ ਵਿੱਚ ਅਰਸ਼ ਨੇ ਸ਼ਗਨ ਨੂੰ ਮਿੰਨਤ ਕੀਤੀ ਸੀ ਕਿ ਉਹ ਇੱਕ ਵਾਰ ਪਿੰਡ ਆ ਜਾਵੇ। ਅਰਸ਼ ਨੇ ਕੁਝ ਇਸ ਤਰ੍ਹਾਂ ਆਪਣੀ ਗੱਲ ਲਿਖੀ ਸੀ ਕਿ ਸ਼ਗਨ ਭਾਵੁਕ ਹੋ ਗਈ। ਉਸਨੇ ਮਨਦੀਪ ਨਾਲ ਗੱਲ ਕੀਤੀ ਤੇ ਕਿਹਾ ਕਿ ਉਹ ਪਿੰਡ ਜਾਣਾ ਚਾਹੁੰਦੀ ਹੈ। ਬੇਟੀ ਦੀ ਇਸ ਗੱਲ ਨੂੰ ਮਨਦੀਪ ਨਾ ਨਾ ਕਰ ਸਕੀ ਤੇ ਪਿੰਡ ਜਾਣ ਦੇ ਲਈ ਹਾਮੀ ਭਰ ਦਿੱਤੀ। ਮਨਦੀਪ ਦੇ ਅੰਦਰ ਆਪਣੇ ਪੁੱਤਰ ਨਾਲ ਗੱਲ ਕਰਨ ਦੀ ਹਿੰਮਤ ਨਹੀਂ ਸੀ, ਇਸ ਲਈ ਉਸਨੇ ਕਿਸੇ ਤਰ੍ਹਾਂ ਪਿੰਡ ਦੇ ਸਰਪੰਚ ਦਾ ਨੰਬਰ ਲੱਭਿਆ ਤੇ ਉਸ ਨੂੰ ਫੋਨ ਕਰਕੇ ਆਪਣੇ ਤੇ ਸ਼ਗਨ ਦੇ ਆਉਣ ਦੀ ਜਾਣਕਾਰੀ ਦੇ ਦਿੱਤੀ। ਦੋ ਦਿਨ ਬਾਅਦ ਡਰਾਈਵਰ ਨੂੰ ਕਹਿ ਕੇ ਕਾਰ ਤੇ ਪਿੰਡ ਤੁਰ ਪਈਆਂ। ਸ਼ਗਨ ਪੂਰੇ ਰਾਹ ਆਪਣੇ ਬਚਪਨ ਦੀਆਂ ਤਸਵੀਰਾਂ ਦੇਖਦੀ ਰਹੀ, ਭਰਾ ਦੇ ਖੱਤ ਬਾਰੇ ਵਿਚਾਰ ਕਰਦੀ ਰਹੀ। ਮਨਦੀਪ ਦੀਆਂ ਅੱਖਾਂ ਸਾਹਮਣੇ ਵੀ ਵਾਰ-ਵਾਰ ਰਾਜਪ੍ਰੀਤ ਤੇ ਅਰਸ਼ ਦਾ ਚਿਹਰਾ ਆ ਰਿਹਾ ਸੀ, ਪਰ ਹੁਣ ਉਹ ਇੰਨੀ ਕਠੋਰ ਹੋ ਚੁੱਕੀ ਸੀ ਕਿ ਆਪਣੀਆਂ ਭਾਵਨਾਵਾਂ ਨੂੰ ਸੌਖਿਆਂ ਹੀ ਨਜ਼ਰਅੰਦਾਜ਼ ਕਰਨਾ ਸਿੱਖ ਗਈ ਸੀ। ਕਾਫੀ ਲੰਬੇ ਸਫ਼ਰ ਤੋਂ ਬਾਅਦ ਆਖਰਕਾਰ ਸ਼ਗਨ ਆਪਣੀ ਮਾਂ ਦੇ ਨਾਲ ਆਪਣੇ ਡੈਡੀ ਦੇ ਪਿੰਡ ਪਹੁੰਚੀ। ਦੋਨਾਂ ਨੇ ਸਭ ਤੋਂ ਪਹਿਲਾਂ ਸਰਪੰਚ ਨਾਲ ਮੁਲਾਕਾਤ ਕੀਤੀ। ਸਰਪੰਚ ਨੌਜਵਾਨ ਸੀ ਤੇ ਉਹ ਉਦੋਂ ਬਹੁਤ ਛੋਟਾ ਸੀ ਜਦੋਂ ਉਸਨੇ ਮਨਦੀਪ ਨੂੰ ਦੇਖਿਆ ਸੀ। ਮਨਦੀਪ ਨੂੰ ਪਹਿਚਾਨਣ ਵਿੱਚ ਉਸਨੂੰ ਕੋਈ ਗਲਤੀ ਨਹੀਂ ਹੋਈ। ਉਸਨੇ ਰਾਜਪ੍ਰੀਤ ਦੇ ਘਰ ਦੀ ਚਾਬੀ ਮਨਦੀਪ ਨੂੰ ਦੇ ਦਿੱਤੀ। ਸ਼ਗਨ ਬਹੁਤ ਸਾਰੇ ਸਵਾਲਾਂ ਦੇ ਨਾਲ ਆਪਣੇ ਡੈਡੀ ਦੇ ਘਰ ਅੰਦਰ ਦਾਖਲ ਹੋਈ। ਮਨਦੀਪ ਨੇ ਘਰ ਦੇ ਸਾਰੇ ਕਮਰਿਆਂ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਉਸਨੇ ਟੇਬਲ ਤੇ ਰੱਖੀਆਂ ਤਸਵੀਰਾਂ ਨੂੰ ਦੇਖਿਆ। ਰਾਜਪ੍ਰੀਤ ਦੇ ਕਮਰੇ ਦੇ ਬੈੱਡ ਉੱਪਰ ਲੱਗੀ ਉਸ ਤਸਵੀਰ ਨੂੰ ਵੀ ਦੇਖਿਆ ਜਿਸ ਵਿੱਚ ਉਹ ਰਾਜਪ੍ਰੀਤ ਦੇ ਨਾਲ ਦੁਲਹਨ ਵਾਲੇ ਜੋੜੇ ਵਿੱਚ ਸਜੀ ਖੜੀ ਸੀ। ਪਰ ਮਨਦੀਪ ਹੁਣ ਇੰਨੀ ਸਖਤ ਹੋ ਗਈ ਸੀ ਕਿ ਉਹਨਾਂ ਪੁਰਾਣੀਆਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਵੀ ਉਸ ਦੀਆਂ ਅੱਖਾਂ ਵਿੱਚ ਹੰਝੂ ਨਾ ਆਏ। ਸ਼ਗਨ ਨੂੰ ਇਸ ਘਰ ਦੇ ਬਾਰੇ ਵਿੱਚ ਕੁਝ ਵੀ ਯਾਦ ਨਹੀਂ ਸੀ। ਉਸ ਦੀਆਂ ਅੱਖਾਂ ਆਪਣੇ ਡੈਡੀ ਤੇ ਭਰਾ ਨੂੰ ਲੱਭ ਰਹੀਆਂ ਸੀ। ਉਸੇ ਵਕਤ ਉੱਥੇ ਸਰਪੰਚ ਮੁੰਡਾ ਆ ਗਿਆ ਤੇ ਉਸ ਦੇ ਹੱਥ ਵਿੱਚ ਵੀ ਕੁਝ ਕਾਗਜ਼ ਸੀ। ਸ਼ਗਨ ਨੇ ਸਰਪੰਚ ਤੋਂ ਆਪਣੇ ਪਿਤਾ ਬਾਰੇ ਪੁੱਛਿਆ। ਸ਼ਗਨ ਨੇ ਕਿਹਾ, ਮੇਰੇ ਡੈਡੀ ਕਿੱਥੇ ਹਨ? ਸਰਪੰਚ ਨੇ ਦੱਸਿਆ ਕਿ ਰਾਜਪ੍ਰੀਤ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਉਸ ਨੂੰ ਕੈਂਸਰ ਸੀ, ਜਿਸ ਦੇ ਕਾਰਨ ਛੇ ਮਹੀਨੇ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਸੀ। ਵੈਸੇ ਤਾਂ ਸ਼ਗਨ ਦੇ ਮਨ ਵਿੱਚ ਆਪਣੇ ਡੈਡੀ ਦੇ ਲਈ ਜ਼ਰਾ ਵੀ ਲਗਾਅ ਨਹੀਂ ਸੀ, ਪਰ ਉਹਨਾਂ ਦੇ ਚਲੇ ਜਾਣ ਦੀ ਖਬਰ ਸੁਣ ਕੇ ਉਸ ਨੂੰ ਅਜੀਬ ਜਿਹਾ ਦੁੱਖ ਹੋਇਆ ਸੀ, ਜਿਸ ਨੂੰ ਉਹ ਉਸ ਸਮੇਂ ਸਮਝ ਨਹੀਂ ਸੀ ਸਕੀ। ਮਨਦੀਪ ਵੀ ਰਾਜਪ੍ਰੀਤ ਦੇ ਜਾਣ ਦੀ ਖਬਰ ਸੁਣ ਕੇ ਕਿਤੇ ਗਵਾਚ ਜਿਹੀ ਗਈ ਸੀ। ਉਸ ਦੀਆਂ ਅੱਖਾਂ ਵਿੱਚ ਇਸ ਸਮੇਂ ਹੰਝੂ ਆ ਗਏ ਸੀ, ਪਰ ਕਿਸੇ ਤਰ੍ਹਾਂ ਉਸਨੇ ਆਪਣੇ ਹੰਝੂਆਂ ਨੂੰ ਡਿੱਗਣ ਤੋਂ ਰੋਕ ਲਿਆ ਸੀ।
ਇੱਕ ਵਾਰ ਫਿਰ ਭਾਵਨਾਵਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਸੀ। ਹੁਣ ਸ਼ਗਨ ਦੀਆਂ ਅੱਖਾਂ ਆਪਣੇ ਭਰਾ ਨੂੰ ਲੱਭਣ ਲੱਗੀਆਂ। ਉਸਨੇ ਸਰਪੰਚ ਤੋਂ ਫਿਰ ਪੁੱਛਿਆ, ਅਰਸ਼ ਕਿੱਥੇ ਆ? ਕਿਤੇ ਦਿਖਾਈ ਨਹੀਂ ਦੇ ਰਿਹਾ। ਉਸਨੇ ਹੀ ਸਾਨੂੰ ਚਿੱਠੀ ਲਿਖ ਕੇ ਬੁਲਾਇਆ ਸੀ। ਨੌਜਵਾਨ ਸਰਪੰਚ ਅਰਸ਼ ਦਾ ਚੰਗਾ ਦੋਸਤ ਸੀ, ਇਸ ਲਈ ਉਹ ਅਰਸ਼ ਦੁਆਰਾ ਸ਼ਗਨ ਨੂੰ ਚਿੱਠੀ ਲਿਖੇ ਜਾਣ ਦੀ ਗੱਲ ਬਾਰੇ ਜਾਣਦਾ ਸੀ ਤੇ ਉਸ ਚਿੱਠੀ ਦੇ ਬਾਰੇ ਵਿੱਚ ਗੱਲ ਕਰਨ ਦੇ ਲਈ ਹੀ ਉਹ ਮਨਦੀਪ ਤੇ ਸ਼ਗਨ ਨਾਲ ਮਿਲਣ ਰਾਜਪ੍ਰੀਤ ਦੇ ਘਰ ਆਇਆ ਸੀ। ਸਰਪੰਚ ਨੇ ਦੱਸਿਆ ਕਿ ਅਰਸ਼ ਅੱਗੇ ਦੀ ਪੜ੍ਹਾਈ ਕਰਨ ਦੇ ਲਈ ਕੈਨੇਡਾ ਚਲਾ ਗਿਆ ਹੈ ਤੇ ਜਾਣ ਤੋਂ ਪਹਿਲਾਂ ਹੀ ਅਰਸ਼ ਨੇ ਸ਼ਗਨ ਨੂੰ ਉਹ ਚਿੱਠੀ ਪੋਸਟ ਕੀਤੀ ਸੀ। ਇਹ ਸੁਣ ਕੇ ਸ਼ਗਨ ਨੂੰ ਕੁਝ ਅਜਿਹਾ ਮਹਿਸੂਸ ਹੋਇਆ ਜਿਵੇਂ ਕੋਈ ਪਿਆਰਾ ਜਿਹਾ ਸੁਪਨਾ ਟੁੱਟ ਗਿਆ ਹੋਵੇ, ਕਿਉਂਕਿ ਅਰਸ਼ ਦਾ ਖੱਤ ਮਿਲਣ ਤੋਂ ਬਾਅਦ ਹੀ ਉਸਦੇ ਮਨ ਵਿੱਚ ਕਿਤੇ ਨਾ ਕਿਤੇ ਆਪਣੇ ਭਰਾ ਨੂੰ ਮਿਲਣ ਦੀ ਇੱਛਾ ਜਾਗ ਗਈ ਸੀ ਤੇ ਪਿੰਡ ਤੱਕ ਆਉਂਦੇ ਆਉਂਦੇ ਉਸਨੇ ਕਈ ਵਾਰ ਇਹ ਸੋਚਿਆ ਸੀ ਕਿ ਉਹ ਆਪਣੇ ਭਰਾ ਨੂੰ ਮਿਲਣ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਹੇਗੀ, ਕੀ ਗੱਲ ਕਰੇਗੀ। ਕੁਝ ਦੇਰ ਸ਼ਾਂਤ ਰਹਿਣ ਤੋਂ ਬਾਅਦ ਸ਼ਗਨ ਨੇ ਸਰਪੰਚ ਨੂੰ ਕਿਹਾ, ਅਰਸ਼ ਨੇ ਖੱਤ ਵਿੱਚ ਲਿਖਿਆ ਸੀ ਕਿ ਕੁਝ ਹੈ ਪਿੰਡ ਵਿੱਚ ਜਿਸ ਦੇ ਲਈ ਮੈਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਸੀ। ਕੀ ਹੈ ਉਹ? ਆਖਰ ਕੀ ਗੱਲ ਹੈ? ਅਰਸ਼ ਨੇ ਸਾਨੂੰ ਇੱਥੇ ਕਿਉਂ ਬੁਲਾਇਆ? ਸ਼ਗਨ ਦੇ ਮਨ ਵਿੱਚ ਚੱਲ ਰਹੇ ਅਨੇਕਾਂ ਸਵਾਲਾਂ ਦੇ ਬਾਰੇ ਵਿੱਚ ਸਰਪੰਚ ਪਹਿਲਾਂ ਹੀ ਜਾਣਦਾ ਸੀ। ਉਸਨੇ ਕਿਹਾ, ਮੈਂ ਜਾਣਦਾ ਹਾਂ ਕਿ ਤੁਸੀਂ ਕੀ ਸੋਚ ਰਹੇ ਹੋ। ਮੈਂ ਇਸੇ ਬਾਰੇ ਵਿੱਚ ਹੀ ਤੁਹਾਡੇ ਨਾਲ ਗੱਲ ਕਰਨ ਇੱਥੇ ਆਇਆ। ਇਹ ਕੁਝ ਕਾਗਜ਼ ਹਨ ਜੋ ਅਰਸ਼ ਨੇ ਤੁਹਾਨੂੰ ਦੇਣ ਦੇ ਲਈ ਕਹੇ ਸੀ। ਇਹਨਾਂ ਨੂੰ ਦੇਖ ਲਵੋ, ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇੰਨਾ ਕਹਿ ਕੇ ਨੌਜਵਾਨ ਨੇ ਉਹ ਕਾਗਜ਼ ਸ਼ਗਨ ਨੂੰ ਦੇ ਦਿੱਤੇ। ਉਦੋਂ ਤੱਕ ਮਨਦੀਪ ਵੀ ਸ਼ਗਨ ਦੇ ਕੋਲ ਆ ਕੇ ਖੜੀ ਹੋ ਗਈ ਸੀ। ਸਰਪੰਚ ਨੇ ਸ਼ਗਨ ਨੂੰ ਦੋ ਲਿਫਾਫੇ ਦਿੱਤੇ, ਜਿਸ ਵਿੱਚ ਉਹ ਖੱਤ ਸੀ ਜੋ ਅਰਸ਼ ਨੇ ਸ਼ਗਨ ਨੂੰ ਲਿਖਿਆ ਸੀ ਤੇ ਦੂਜੇ ਲਿਫਾਫੇ ਵਿੱਚ ਸੀ ਰਾਜਪ੍ਰੀਤ ਦਾ ਖੱਤ, ਭਰਾ ਤੇ ਪਿਤਾ ਦਾ ਖੱਤ। ਸ਼ਗਨ ਨੇ ਪਹਿਲਾਂ ਅਰਸ਼ ਦਾ ਖੱਤ ਪੜ੍ਹਿਆ। ਪਿਆਰੀ ਅਰਸ਼, ਮੈਂ ਜਾਣਦਾ ਕਿ ਇਸ ਵਕਤ ਤੇਰੇ ਮਨ ਵਿੱਚ ਕਈ ਸਵਾਲ ਚੱਲ ਰਹੇ ਹੋਣਗੇ। ਤੂੰ ਬਹੁਤ ਕੁਝ ਸੋਚ ਰਹੀ ਹੋਵੇਂਗੀ ਕਿ ਮੈਂ ਤੈਨੂੰ ਇੱਥੇ ਕਿਉਂ ਬੁਲਾਇਆ। ਤੈਨੂੰ ਆਪਣੇ ਭਰਾ ਤੇ ਗੁੱਸਾ ਵੀ ਆ ਰਿਹਾ ਹੋਵੇਗਾ। ਕੋਈ ਗੱਲ ਨਹੀਂ ਮੇਰੀ ਨਿੱਕੀ ਭੈਣ, ਤੈਨੂੰ ਪੂਰਾ ਹੱਕ ਆ ਮੇਰੇ ਨਾਲ ਗੁੱਸੇ ਹੋਣ ਦਾ, ਹੋਣਾ ਵੀ ਚਾਹੀਦਾ। ਤੈਨੂੰ ਪਿੰਡ ਬੁਲਾ ਕੇ ਮੈਂ ਖੁਦ ਉੱਥੋਂ ਚਲਾ ਗਿਆ, ਪਰ ਕੀ ਕਰਦਾ, ਮਜਬੂਰੀ ਸੀ। ਖੈਰ, ਇਹ ਸਭ ਗੱਲਾਂ ਛੱਡ, ਇਹ ਦੱਸ ਕਿ ਤੇਰਾ ਨੱਕ ਹਜੇ ਵੀ ਤੋਤੇ ਵਰਗਾ ਹੀ ਆ? <laughs> ਬੁਰਾ ਨਾ ਮੰਨੀ, ਮਜ਼ਾਕ ਸੀ। ਖੈਰ, ਮੈਂ ਤੈਨੂੰ ਬਹੁਤ ਜ਼ਰੂਰੀ ਕੰਮ ਦੇ ਲਈ ਇੱਥੇ ਬੁਲਾਇਆ। ਹੁਣ ਤੂੰ ਵੱਡੀ ਹੋ ਗਈ ਆ, ਮੈਂ ਹੁਣ ਤੈਨੂੰ ਜੋ ਦੱਸਣ ਜਾ ਰਿਹਾ, ਤੂੰ ਉਸ ਤੋਂ ਅੱਜ ਤੱਕ ਅਣਜਾਣ ਸੀ। ਮੈਂ ਜਾਣਦਾ ਕਿ ਤੈਨੂੰ ਪਾਪਾ ਤੇ ਮੇਰੇ ਬਾਰੇ ਵਿੱਚ ਕੁਝ ਵੀ ਯਾਦ ਨਹੀਂ ਹੈ। ਤੇਰੇ ਮਨ ਵਿੱਚ ਪਾਪਾ ਦੇ ਲਈ ਜ਼ਰਾ ਵੀ ਪਿਆਰ ਨਹੀਂ ਹੈ। ਪਰ ਸੱਚ ਇਹ ਆ ਕਿ ਪਾਪਾ ਤੈਨੂੰ ਬਹੁਤ ਪਿਆਰ ਕਰਦੇ ਸੀ। ਤੂੰ ਉਹਨਾਂ ਦੀਆਂ ਅੱਖਾਂ ਦਾ ਤਾਰਾ ਸੀ। ਜਦੋਂ ਮੰਮੀ ਤੇ ਤੂੰ ਇੱਥੋਂ ਚਲੇ ਗਏ ਸੀ ਤਾਂ ਅਜਿਹੀ ਕੋਈ ਵੀ ਰਾਤ ਨਹੀਂ ਬੀਤੀ ਜਦੋਂ ਪਾਪਾ ਤੇਰੀ ਫੋਟੋ ਦੇਖ ਕੇ ਰੋਏ ਨਹੀਂ। ਸ਼ਗਨ, ਮੇਰੇ ਨਾਲੋਂ ਕਿਤੇ ਜ਼ਿਆਦਾ ਪਿਆਰ ਪਾਪਾ ਤੈਨੂੰ ਕਰਦੇ ਸੀ। ਉਹਨਾਂ ਨੇ ਮੈਨੂੰ ਮਾਂ ਤੇ ਬਾਪ ਦੋਨਾਂ ਦਾ ਪਿਆਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਮਨ ਵਿੱਚ ਹਮੇਸ਼ਾ ਇਹ ਖਿਆਲ ਰਹਿੰਦਾ ਸੀ ਕਿ ਤੈਨੂੰ ਉੱਥੇ ਪਿਤਾ ਦਾ ਪਿਆਰ ਨਹੀਂ ਮਿਲਦਾ। ਪਾਪਾ ਨੇ ਮੰਮੀ ਨੂੰ ਕਦੇ ਧੋਖਾ ਨਹੀਂ ਦਿੱਤਾ। ਉਸ ਵਕਤ ਹਾਲਾਤ ਹੀ ਕੁਝ ਅਜਿਹੇ ਹੋ ਗਏ ਸੀ ਕਿ ਦੋਨਾਂ ਨੂੰ ਅਲੱਗ ਹੋਣਾ ਪਿਆ। ਮੰਮੀ ਸ਼ਹਿਰ ਵਿੱਚ ਰਹਿਣਾ ਚਾਹੁੰਦੇ ਸੀ ਤੇ ਪਾਪਾ ਪਿੰਡ ਛੱਡ ਕੇ ਨਹੀਂ ਜਾ ਸਕਦੇ ਸੀ। ਇਸ ਲਈ ਹਾਲਾਤਾਂ ਨੇ ਦੋਨਾਂ ਨੂੰ ਅਲੱਗ ਕਰ ਦਿੱਤਾ। ਪਾਪਾ ਨੇ ਕਈ ਵਾਰ ਤੇਰੇ ਤੋਂ ਇਸ ਲਈ ਮਾਫੀ ਵੀ ਮੰਗੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਮਜਬੂਰੀ ਦੇ ਕਾਰਨ ਤੈਨੂੰ ਬਾਪ ਦਾ ਪਿਆਰ ਨਹੀਂ ਮਿਲ ਰਿਹਾ। ਉਹ ਬਹੁਤ ਨੇਕ ਇਨਸਾਨ ਸਨ, ਪਰ ਉਹ ਜ਼ਿਆਦਾ ਜਿਉ ਨਹੀਂ ਸਕੇ। ਦੋ ਸਾਲ ਪਹਿਲਾਂ ਹੀ ਪਤਾ ਲੱਗ ਗਿਆ ਕਿ ਉਹਨਾਂ ਨੂੰ ਕੈਂਸਰ ਹੈ। ਮੈਂ ਬਹੁਤ ਇਲਾਜ ਕਰਵਾਇਆ, ਪਰ ਉਹਨਾਂ ਨੂੰ ਬਚਾ ਨਹੀਂ ਸਕਿਆ। ਪਾਪਾ ਆਖਰੀ ਵਾਰ ਤੈਨੂੰ ਦੇਖਣਾ ਚਾਹੁੰਦੇ ਸੀ, ਪਰ ਜਾਣਦੇ ਸੀ ਕਿ ਨਾਨਾ ਜੀ ਤੇ ਮੰਮੀ ਅਜਿਹਾ ਹੋਣ ਨਹੀਂ ਦੇਣਗੇ, ਇਸ ਲਈ ਕਦੇ ਹਿੰਮਤ ਨਹੀਂ ਕੀਤੀ। ਪਰ ਉਹਨਾਂ ਨੇ ਜਾਣ ਤੋਂ ਪਹਿਲਾਂ ਆਪਣੀ ਵਸੀਅਤ ਤਿਆਰ ਕਰ ਦਿੱਤੀ ਸੀ। ਪਾਪਾ ਨੇ ਤੈਨੂੰ ਤੇ ਮੈਨੂੰ ਜਾਇਦਾਦ ਦਾ ਅੱਧਾ ਅੱਧਾ ਹਿੱਸਾ ਦੇ ਦਿੱਤਾ, ਪਰ ਮੈਂ ਜਾਣਦਾ ਕਿ ਤੈਨੂੰ ਪਾਪਾ ਦਾ ਪਿਆਰ ਕਦੇ ਨਹੀਂ ਮਿਲ ਸਕਿਆ। ਇਸ ਲਈ ਮੈਂ ਆਪਣੇ ਹਿੱਸੇ ਦੀ ਜਾਇਦਾਦ ਵੀ ਤੇਰੇ ਨਾਮ ਕਰ ਰਿਹਾ ਹਾਂ, ਤਾਂ ਕਿ ਪਾਪਾ ਦੀ ਪੂਰੀ ਜਾਇਦਾਦ ਤੈਨੂੰ ਮਿਲੇ ਤੇ ਤੂੰ ਇਹ ਅਹਿਸਾਸ ਕਰ ਸਕੇ ਕਿ ਉਹ ਤੇ ਮੈਂ ਤੈਨੂੰ ਕਿੰਨਾ ਪਿਆਰ ਕਰਦੇ ਹਾਂ। ਇੱਕ ਹੋਰ ਗੱਲ, ਪਾਪਾ ਨੇ ਆਖਰੀ ਸਮੇਂ ਤੇਰੇ ਲਈ ਇੱਕ ਚਿੱਠੀ ਲਿਖੀ ਸੀ। ਉਹਨਾਂ ਦੀ ਚਿੱਠੀ ਤੇ ਜਾਇਦਾਦ ਦੇ ਕਾਗਜ਼ ਸਭ ਸਰਪੰਚ ਦੇ ਕੋਲ ਹਨ। ਜੇਕਰ ਮਨ ਕਰੇ ਤਾਂ ਤੂੰ ਮੈਨੂੰ ਫੋਨ ਜ਼ਰੂਰ ਕਰੀਂ। ਨੰਬਰ ਵੀ ਸਰਪੰਚ ਤੋਂ ਲੈ ਸਕਦੀ ਹਾਂ। ਮੰਮੀ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਕਹੀਂ। ਤੇਰਾ ਭਰਾ ਅਰਸ਼। ਭਰਾ ਦਾ ਖੱਤ ਪੜ੍ਹ ਕੇ ਅਰਸ਼ ਦੀਆਂ ਅੱਖਾਂ ਵਿੱਚ ਹੰਝੂ ਸੀ। ਥੋੜ੍ਹੀ ਦੇਰ ਤੱਕ ਕੁਝ ਸੋਚਣ ਤੋਂ ਬਾਅਦ ਉਸਨੇ ਦੂਜੇ ਖੱਤ ਨੂੰ ਚੱਕਿਆ ਤੇ ਜਾਇਦਾਦ ਦੇ ਕਾਗਜ਼ ਇੱਕ ਪਾਸੇ ਕਰ ਦਿੱਤੇ ਤੇ ਕਾਹਲੀ ਨਾਲ ਚਿੱਠੀ ਪੜ੍ਹਨ ਲੱਗੀ। ਰਾਜਪ੍ਰੀਤ ਦੀ ਚਿੱਠੀ ਵਿੱਚ ਲਿਖਿਆ ਸੀ, ਪਿਆਰੀ ਬੇਟੀ ਅਰਸ਼, ਕਿਵੇਂ ਆ ਬੇਟਾ? ਮੈਨੂੰ ਵਿਸ਼ਵਾਸ ਹੈ ਕਿ ਮਾਂ ਦੇ ਨਾਲ ਤਾਂ ਖੁਸ਼ ਹੀ ਹੋਵੇਂਗੀ। ਉਹ ਤੇਰਾ ਬਹੁਤ ਧਿਆਨ ਰੱਖਦੀ ਹੋਵੇਗੀ, ਇਹ ਮੈਂ ਜਾਣਦਾ।
ਬੇਟਾ, ਤੈਨੂੰ ਦੇਖਣ ਦੇ ਲਈ ਅੱਖਾਂ ਤਰਸ ਰਹੀਆਂ ਹਨ। ਪਤਾ ਨਹੀਂ ਦੁਨੀਆ ਛੱਡਣ ਤੋਂ ਪਹਿਲਾਂ ਤੈਨੂੰ ਦੇਖ ਸਕਾਂਗਾ ਕਿ ਨਹੀਂ। ਤੂੰ ਨਾ ਬਚਪਨ ਵਿੱਚ ਬਹੁਤ ਸ਼ਰਾਰਤੀ ਸੀ। ਹਮੇਸ਼ਾ ਪਾਪਾ ਚਾਕਲੇਟ, ਪਾਪਾ ਆਈਸਕ੍ਰੀਮ ਕਰਦੀ ਰਹਿੰਦੀ ਸੀ। ਮੈਂ ਬਹੁਤ ਤਰ੍ਹਾਂ ਦੀਆਂ ਟੌਫੀਆਂ ਲਿਆ ਕੇ ਦਿੰਦਾ ਸੀ, ਪਰ ਤੈਨੂੰ ਲੋਲੀਪੌਪ ਬਹੁਤ ਪਸੰਦ ਸੀ, ਕਿਉਂਕਿ ਉਸ ਦੇ ਪਿੱਛੇ ਜੋ ਸੀਟੀ ਲੱਗੀ ਹੁੰਦੀ ਸੀ ਨਾ, ਤੂੰ ਹਮੇਸ਼ਾ ਉਸ ਨੂੰ ਵਜਾਉਂਦੀ ਸੀ ਤੇ ਫਿਰ ਉੱਚੀ ਉੱਚੀ ਹੱਸਦੀ ਸੀ ਤੇ ਮੈਂ ਤੈਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਸੀ। ਦਾਦੇ ਦਾਦੀ ਨੂੰ ਤਾਂ ਤੇਰੇ ਨਾਲ ਖੇਡੇ ਬਿਨਾਂ ਨੀਂਦ ਹੀ ਨਹੀਂ ਆਉਂਦੀ ਸੀ। ਤੂੰ ਵੀ ਦਾਦੀ ਦੇ ਨਾਲ ਹੀ ਚਿੰਬੜੀ ਰਹਿੰਦੀ ਸੀ। ਬੇਟਾ, ਤੂੰ ਸਭ ਦੀ ਲਾਡਲੀ ਸੀ ਤੇ ਹੁਣ ਵੀ ਹੈ। ਬਹੁਤ ਸਾਰੀਆਂ ਗੱਲਾਂ ਕਰਨ ਦਾ ਮਨ ਆ ਤੇਰੇ ਨਾਲ, ਪਰ ਕਦੇ ਮੌਕਾ ਹੀ ਨਹੀਂ ਮਿਲਿਆ। ਇਸ ਲਈ ਅੱਜ ਸੋਚਿਆ ਕਿ ਤੈਨੂੰ ਚਿੱਠੀ ਲਿਖ ਦਿੰਦਾ ਹਾਂ। ਜਾਣਦਾ ਹਾਂ ਕਿ ਇਹ ਚਿੱਠੀ ਤੈਨੂੰ ਉਸ ਸਮੇਂ ਮਿਲੇਗੀ ਜਦੋਂ ਮੈਂ ਇਸ ਦੁਨੀਆ ਵਿੱਚ ਨਹੀਂ ਰਹਾਂਗਾ, ਪਰ ਫਿਰ ਵੀ ਤੈਨੂੰ ਉੱਪਰੋਂ ਦੇਖ ਰਿਹਾ ਹੋਵਾਂਗਾ। ਤੇਰਾ ਜਦੋਂ ਜਨਮ ਹੋਇਆ ਸੀ ਨਾ, ਤਾਂ ਤੂੰ ਬਿਲਕੁਲ ਮੇਰੇ ਵਰਗੀ ਲੱਗਦੀ ਸੀ। ਮੈਂ ਮਨਦੀਪ ਨੂੰ ਤੰਗ ਕਰਦਾ ਸੀ ਕਿ ਦੇਖ ਸ਼ਗਨ ਕਿੰਨੀ ਕਿਊਟ ਆ, ਕਿਉਂਕਿ ਉਹ ਮੇਰੇ ਵਰਗੀ ਲੱਗਦੀ ਆ, ਤੇ ਤੇਰੇ ਮੰਮੀ ਵੀ ਬਹੁਤ ਖਿੱਚਦੇ ਸੀ। ਤੈਨੂੰ ਯਾਦ ਨਹੀਂ ਹੋਵੇਗਾ, ਪਰ ਤੈਨੂੰ ਮਿੱਟੀ ਗਾਰੇ ਵਿੱਚ ਲਿਬੜਨਾ ਬਹੁਤ ਪਸੰਦ ਸੀ। ਜਿਵੇਂ ਹੀ ਮੀਂਹ ਪੈਂਦਾ ਸੀ ਤਾਂ ਤੂੰ ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਖੜਕਾ ਕੀਤੇ ਵਿਹੜੇ ਵਿੱਚ ਪਹੁੰਚ ਜਾਂਦੀ ਸੀ ਤੇ ਪਾਣੀ ਵਿੱਚ ਕੁੱਦ ਜਾਂਦੀ ਸੀ। ਥੋੜ੍ਹੀ ਦੇਰ ਬਾਅਦ ਹੀ ਚਿੱਕੜ ਬਣ ਜਾਂਦਾ ਵਿਹੜੇ ਵਿੱਚ ਤੇ ਤੂੰ ਉਸ ਵਿੱਚ ਲੋਟਣੀਆਂ ਲਾਉਂਦੀ। ਸੱਚੀ ਤੂੰ ਬਹੁਤ ਸ਼ਰਾਰਤੀ ਸੀ। ਮਨਦੀਪ ਹਮੇਸ਼ਾ ਕਹਿੰਦੀ ਸੀ ਕਿ ਇਹ ਕੁੜੀ ਇੰਨੀ ਸ਼ੈਤਾਨ ਆ ਨਾ ਕਿ ਵੱਡੀ ਹੋ ਕੇ ਕਬੱਡੀ ਦੀ ਖਿਡਾਰਨ ਬਣੂਗੀ। ਤਾਂ ਮੈਂ ਉਦੋਂ ਕਹਿੰਦਾ ਸੀ ਕਿ ਨਹੀਂ, ਚਾਹੇ ਉਹ ਜੋ ਕੁਝ ਵੀ ਬਣੇ ਉਸ ਦੀ ਮਰਜ਼ੀ। ਸੱਚੀ ਬੇਟਾ, ਅੱਜ ਸੁਣਨ ਵਿੱਚ ਆਇਆ ਕਿ ਤੂੰ ਡਾਕਟਰ ਬਣਨ ਵਾਲੀ ਆ ਤਾਂ ਬੜਾ ਮਾਣ ਹੁੰਦਾ। ਤੂੰ ਮੇਰਾ ਤੇ ਤੇਰੀ ਮੰਮੀ ਦਾ ਨਾਮ ਰੌਸ਼ਨ ਕਰ ਰਹੀ ਹੈ। ਮੈਂ ਸੱਚੀ ਪਿਛਲੇ ਜਨਮ ਵਿੱਚ ਕੋਈ ਚੰਗੇ ਕਰਮ ਕੀਤੇ ਹੋਣਗੇ ਜੋ ਮੇਰੀ ਜ਼ਿੰਦਗੀ ਵਿੱਚ ਤੂੰ, ਅਰਸ਼ ਤੇ ਮਨਦੀਪ ਆਏ। ਮੈਂ ਜਾਣਦਾ ਕਿ ਤੇਰੀ ਮੰਮੀ ਮੇਰੇ ਨਾਲ ਨਾਰਾਜ਼ ਆ, ਪਰ ਇਹ ਵੀ ਜਾਣਦਾ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਤੇ ਅਸੀਂ ਜਿਸ ਨੂੰ ਪਿਆਰ ਕਰਦੇ ਹਾਂ ਉਸ ਨਾਲ ਹੀ ਤਾਂ ਨਾਰਾਜ਼ ਹੁੰਦੇ ਹਾਂ। ਖੈਰ, ਉਸ ਨੂੰ ਨਾਰਾਜ਼ ਹੋਣ ਦਾ ਪੂਰਾ ਹੱਕ ਹੈ। ਸ਼ਗਨ, ਮੈਂ ਤੇਰੇ ਕੋਲੋਂ ਕੁਝ ਨਹੀਂ ਮੰਗਾਂਗਾ, ਸਿਰਫ ਇੱਕ ਗੱਲ ਮੇਰੀ ਮੰਨ ਲੈ, ਉਹ ਵੀ ਤੇਰੀ ਮਰਜ਼ੀ ਆ। ਜੇਕਰ ਤੂੰ ਪਿੰਡ ਆਵੇਂ ਤਾਂ ਇੱਕ ਵਾਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਗਰੀਬਾਂ ਦੀ ਬਸਤੀ ਵਿੱਚ ਇੱਕ ਟਾਈਮ ਦਾ ਖਾਣਾ ਜ਼ਰੂਰ ਖਵਾ ਦੇਵੀਂ, ਕਿਉਂਕਿ ਮੈਂ ਸੁੱਖ ਸੁੱਖੀ ਸੀ ਕਿ ਜੇਕਰ ਤੂੰ ਪਿੰਡ ਆਵੇਂਗੀ ਤਾਂ ਮੈਂ ਗਰੀਬਾਂ ਨੂੰ ਭੋਜਨ ਛਕਾਵਾਂਗਾ, ਪਰ ਹੁਣ ਮੇਰਾ ਬਚਣਾ ਮੁਸ਼ਕਲ ਹੈ। ਇਹ ਵੀ ਜਾਣਦਾ ਹਾਂ ਕਿ ਤੂੰ ਜਦੋਂ ਇਹ ਖੱਤ ਪੜ੍ਹੇਂਗੀ ਉਦੋਂ ਤੱਕ ਮੈਂ ਜ਼ਿੰਦਾ ਨਹੀਂ ਰਹਾਂਗਾ, ਇਸ ਲਈ ਮੇਰੀ ਕੇਵਲ ਇਹ ਇੱਛਾ ਪੂਰੀ ਕਰ ਦੇਵੀਂ ਬੇਟਾ। ਮੇਰੇ ਕੋਲ ਖੇਤੀ ਤੇ ਘਰ ਹੈ, ਤੇਰੀ ਮਰਜ਼ੀ, ਤੈਨੂੰ ਜ਼ਮੀਨ ਚਾਹੀਦੀ ਹੈ ਜਾਂ ਘਰ, ਤੂੰ ਜੋ ਲੈਣਾ ਹੈ ਲੈ ਲਵੀਂ। ਅਰਸ਼ ਨਾਲ ਮੈਂ ਗੱਲ ਕਰ ਲਈ ਹੈ, ਉਸਨੂੰ ਕੋਈ ਪਰੇਸ਼ਾਨੀ ਨਹੀਂ ਹੈ। ਬਹੁਤ ਕੁਝ ਲਿਖਣ ਦਾ ਮਨ ਕਰ ਰਿਹਾ ਸ਼ਗਨ, ਪਰ ਜੇਕਰ ਸਭ ਕੁਝ ਲਿਖਣ ਬੈਠ ਗਿਆ ਤਾਂ ਪੂਰੀ ਕਿਤਾਬ ਲਿਖ ਦੇਵਾਂਗਾ ਤੇ ਤੂੰ ਵੀ ਕਿੰਨਾ ਕੁ ਪੜ੍ਹ ਸਕੇਂਗੀ।
ਤੈਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਤੂੰ ਮੇਰੀ ਸ਼ਾਨ ਆ ਬੇਟਾ। ਦੁੱਖ ਹੁੰਦਾ ਹੈ ਕਿ ਤੈਨੂੰ ਪਿਤਾ ਦਾ ਪਿਆਰ ਨਹੀਂ ਦੇ ਸਕਿਆ। ਮਜਬੂਰ ਸੀ। ਪਿੰਡ ਤੇ ਮਾਂ-ਬਾਪ ਦੇ ਪ੍ਰਤੀ ਮੇਰੇ ਬਹੁਤ ਫਰਜ਼ ਸੀ, ਇਸ ਲਈ ਮੈਂ ਇਹਨਾਂ ਨੂੰ ਨਹੀਂ ਛੱਡ ਸਕਿਆ। ਸ਼ਹਿਰ ਵਿੱਚ ਮਨਦੀਪ ਦੇ ਨਾਲ ਸ਼ਿਫਟ ਨਹੀਂ ਹੋ ਸਕਿਆ। ਮੈਨੂੰ ਮਾਫ ਕਰ ਦੇ ਬੇਟਾ। ਸੱਚ ਕਹਿ ਰਿਹਾ ਕਿ ਮੈਂ ਬਹੁਤ ਮਜਬੂਰ ਸੀ। ਤੇਰੀਆਂ ਕੁਝ ਤਸਵੀਰਾਂ ਹਨ ਅਲਮਾਰੀ ਵਿੱਚ ਬਚਪਨ ਦੀਆਂ, ਦੇਖ ਲਵੀਂ। ਅਰਸ਼ ਕਹਿੰਦਾ ਹੈ ਕਿ ਸ਼ਗਨ ਦੀ ਨੱਕ ਤੋਤੇ ਵਰਗੀ ਲੱਗਦੀ ਹੈ। ਮੈਂ ਹਮੇਸ਼ਾ ਉਸ ਨੂੰ ਝਿੜਕਦਾ ਕਿ ਭੈਣਾਂ ਨੂੰ ਆਈਂ ਨਹੀਂ ਕਹੀਦਾ, ਪਰ ਭਰਾ ਨਾ ਉਹ ਤੇਰਾ, ਇਸ ਲਈ ਉਸ ਨੂੰ ਛੇੜਨ ਦਾ ਹੱਕ ਵੀ ਹੈ। ਖੈਰ, ਉਹ ਵੀ ਤੇਰੇ ਨਾਲ ਬਹੁਤ ਪਿਆਰ ਕਰਦਾ। ਉਸ ਨੂੰ ਮਿਲ ਜ਼ਰੂਰ ਲਵੀਂ ਇੱਕ ਵਾਰ, ਉਹ ਵੀ ਤੈਨੂੰ ਮਿਲਣਾ ਚਾਹੁੰਦਾ। ਮਨਦੀਪ ਨੂੰ ਕਹੀਂ ਕਿ ਉਹ ਗੁੱਸਾ ਥੁੱਕ ਦੇਵੇ ਤੇ ਮੇਰੀ ਆਤਮਾ ਨੂੰ ਸ਼ਾਂਤੀ ਮਿਲ ਜਾਵੇਗੀ। ਚੰਗਾ ਸ਼ਗਨ, ਆਪਣਾ ਤੇ ਮਨਦੀਪ ਦਾ ਖਿਆਲ ਰੱਖੀਂ। ਤੇਰਾ ਪਿਤਾ। ਖਤ ਪੜ੍ਹ ਕੇ ਸ਼ਗਨ ਉੱਚੀ ਉੱਚੀ ਰੋਣ ਲੱਗੀ। ਮਨਦੀਪ ਵੀ ਨਾਲ ਹੀ ਉਸ ਚਿੱਠੀ ਨੂੰ ਪੜ੍ਹ ਰਹੀ ਸੀ। ਇਸ ਵਾਰ ਉਹ ਵੀ ਆਪਣੀਆਂ ਭਾਵਨਾਵਾਂ ਨੂੰ ਰੋਕ ਨਾ ਸਕੀ ਤੇ ਉਹ ਵੀ ਹੰਝੂ ਵਹਾਉਣ ਲੱਗੀ। ਮਨਦੀਪ ਨੇ ਸ਼ਗਨ ਨੂੰ ਗਲੇ ਲਗਾਇਆ ਤੇ ਦੋਨੋਂ ਮਾਵਾਂ ਧੀਆਂ ਖੂਬ ਰੋਈਆਂ। ਹੁਣ ਉੱਥੇ ਸਰਪੰਚ ਵੀ ਆ ਚੁੱਕਿਆ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤਲਾਕ ਸਿਰਫ ਪਤੀ ਪਤਨੀ ਵਿੱਚ ਨਹੀਂ ਹੁੰਦਾ, ਉਹਨਾਂ ਨਾਲ ਜੁੜੇ ਹਰ ਰਿਸ਼ਤੇ ਵਿੱਚ ਹੁੰਦਾ। ਉਸੇ ਨੂੰ ਬਿਆਨ ਕਰਦੀ ਸੀ ਇਹ ਅੱਜ ਦੀ ਕਹਾਣੀ, ਜਿਸ ਵਿੱਚ ਦੋ ਭੈਣ ਭਰਾ ਤਲਾਕ ਦੇ ਕਾਰਨ ਪਤੀ ਪਤਨੀ ਦੇ ਨਾਲ ਹੀ ਅਲੱਗ ਹੋ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਜ਼ਿਆਦਾ ਕਸੂਰਵਾਰ ਕੌਣ ਹੈ? ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ, ਉਡੀਕ ਰਹੇਗੀ। ਚੰਗੀ ਲੱਗੀ ਕਹਾਣੀ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਕਿਸੇ ਨੂੰ ਸਬਕ ਮਿਲ ਸਕੇ। ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।